ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਹੈ ਜੀ। ਬਹੁਤ ਹੀ ਸੋਹਣੀ ਕਹਾਣੀ ਹੈ, ਇੱਕ ਵਾਰ ਜ਼ਰੂਰ ਸੁਣਿਓ ਜੀ, ਬਾਅਦ ਵਿੱਚ ਲਾਈਕ ਜ਼ਰੂਰ ਕਰ ਦਿਓ ਜੀ। ਸਿਆਣੀ ਧੀ। ਤੁਹਾਨੂੰ ਸੁਣਿਆ ਨਹੀਂ ਮੈਂ ਕਦੋਂ ਦਾ ਗਲਾਸ ਮੰਗ ਰਿਹਾ ਤੇ ਤੂੰ ਕੰਨਾਂ ਵਿੱਚ ਰੂੰ ਦੇ ਕੇ ਪਈ ਏ। ਤੈਨੂੰ ਕਿੰਨੀ ਵਾਰੀ ਕਿਹਾ ਕਿ ਜਦੋਂ ਮੈਂ ਆਵਾਂ ਗਲਾਸ ਸਲਾਦ ਮੇਰੇ ਅੱਗੇ ਮੇਜ਼ ਤੇ ਪਿਆ ਹੋਣਾ ਚਾਹੀਦਾ, ਪਰ ਨਲਾਇਕ ਜਿਹੀ ਤੈਨੂੰ ਤਾਂ ਕੋਈ ਅਸਰ ਹੀ ਨਹੀਂ। ਕਿੱਦਾਂ ਫੁੱਲੀ ਪਈ ਐ ਖਾ ਖਾ ਕੇ, ਗੰਦੇ ਖਾਨਦਾਨ ਦੀ। ਇਹ ਕੁਝ ਬੋਲਦਿਆਂ ਰੇਸ਼ਮ ਨੇ ਬੋਤਲ ਦਾ ਢੱਟ ਖੋਲ੍ਹਿਆ। ਉਸ ਦੀ ਪਤਨੀ ਰੂਪਾ ਨੇ ਗਲਾਸ, ਸਲਾਦ ਤੇ ਨਮਕੀਨ ਅੱਗੇ ਲਿਆ ਧਰਿਆ ਤੇ ਕਿਹਾ, ਕੁਝ ਤਾਂ ਸ਼ਰਮ ਕਰੋ ਚੰਦਰ ਦੇ ਬਾਪੂ, ਕੁੜੀ ਜਵਾਨ ਹੋ ਗਈ ਏ, 12ਵੀਂ ਤੋਂ ਬਾਅਦ ਇਸ ਨੂੰ ਕਾਲਜ ਦਾਖਲ ਕਰਵਾਉਣਾ ਹੈ। ਤੁਹਾਨੂੰ ਕਿੰਨੀ ਵਾਰੀ ਕਿਹਾ ਕਿ ਇਸ ਚੰਦਰੀ ਸ਼ਰਾਬ ਨੂੰ ਛੱਡ ਦਿਓ, ਪਰ ਤੁਹਾਡੇ ਤਾਂ ਕੰਨ ਤੇ ਜੂੰ ਨਹੀਂ ਸਰਕਦੀ। ਪਤਾ ਨਹੀਂ ਰੱਬ ਮੇਰੇ ਤੋਂ ਕਿਹੜੇ ਇਮਤਿਹਾਨ ਲੈ ਰਿਹਾ। ਹੋਰ 2 ਸਾਲਾਂ ਨੂੰ ਕੁੜੀ ਦੇ ਹੱਥ ਪੀਲੇ ਕਰਨ ਲਈ ਮੁੰਡਾ ਲੱਭਣਾ ਪੈਣਾ। ਜੇ ਇਸੇ ਤਰ੍ਹਾਂ ਪੀਂਦੇ ਰਹੇ ਤਾਂ ਕਿਸੇ ਨੇ ਵੀ ਆਪਣੀ ਧੀ ਦਾ ਸਾਕ ਨਹੀਂ ਲੈਣਾ। ਹੁਣ ਤਾਂ ਛੱਡ ਦਿਓ ਇਸ ਕਲਮੂਹੀ ਸ਼ਰਾਬ ਨੂੰ। ਚੱਲ ਹੁਣ ਚੁੱਪ ਕਰਕੇ ਤੇ ਆਪਣਾ ਕੰਮ ਕਰ। ਮੈਂ ਤੇਰੀ ਬਕ-ਬਕ ਸੁਣਨ ਲਈ ਨਹੀਂ ਬੁਲਾਇਆ। ਜਾ ਇੱਥੋਂ, ਮੈਨੂੰ ਸਰੂਰ ਬਣਾਉਣ ਦੇ। ਅੱਗ ਲੱਗੇ ਤੁਹਾਡੇ ਸਰੂਰ ਨੂੰ, ਜਾਂਦੀ ਏ ਕਿ ਨਹੀਂ? ਮੈਂ ਨਹੀਂ ਜਾਣਾ, ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਏ। ਜੋ ਕਹਿਣਾ ਛੇਤੀ ਦੱਸ। ਚੰਦਰ ਨੂੰ JBT ਵਿੱਚ ਦਾਖਲਾ ਕਰਵਾਉਣਾ ਹੈ। ਉਸਨੇ 12ਵੀਂ ਵਿੱਚ 75% ਨੰਬਰ ਲਏ ਹਨ। ਉਸਦੀ ਅਧਿਆਪਕਾ ਕਹਿੰਦੀ ਹੈ, ਕੁੜੀ ਨੂੰ JBT ਵਿੱਚ ਦਾਖਲਾ ਕਰਵਾ ਦਿਓ, ਇਸ ਦਾ ਸਰਕਾਰੀ ਕਾਲਜ ਵਿੱਚ ਨੰਬਰ ਪੈ ਜਾਵੇਗਾ ਤੇ ਫਿਰ ਸਰਕਾਰੀ ਨੌਕਰੀ ਮਿਲ ਜਾਵੇਗੀ। ਆਪਾਂ ਨੂੰ ਕੁੜੀ ਅੱਗੇ ਪੜ੍ਹਾਉਣਾ। ਕੁਛ ਨਹੀਂ ਕਰਾਉਣਾ, ਘਰ ਬਿਠਾ ਕੇ ਰੋਟੀ ਟੁੱਕ ਸਿਖਾ ਦੇ, ਫਿਰ ਉਸਦਾ ਵਿਆਹ ਕਰ ਦੇਵਾਂਗੇ। ਆਪੇ ਅਗਲੇ ਘਰ ਜਾ ਕੇ ਭਾਵੇਂ ਪੜ੍ਹੇ ਤੇ ਭਾਵੇਂ ਰੋਟੀਆਂ ਪਕਾਵੇ, ਸਾਨੂੰ ਕੀ? ਨਾਲੇ ਇਸ ਦੀ ਕਮਾਈ ਕਿਹੜਾ ਸਾਨੂੰ ਮਿਲਣੀ ਏ। ਬਸ ਰਹਿਣ ਦੇ ਉਸਨੂੰ ਘਰ ਹੀ, ਨਾਲੇ ਅੱਜ ਕੱਲ੍ਹ ਜ਼ਮੀਨ ਦੇ ਕੰਮਾਂ ਵਿੱਚ ਮੰਦੀ ਏ, ਸੌਦੇ ਨਹੀਂ ਵਿਕ ਰਹੇ। ਜਾ ਹੁਣ ਤੂੰ ਮੇਰੇ ਵਾਸਤੇ ਰੋਟੀ ਬਣਾ। ਪਹਿਲਾਂ ਮੇਰੀ ਗੱਲ ਸੁਣ ਲਓ। ਮੈਂ ਕਿਹਾ ਕੁੜੀ ਨੂੰ ਅੱਗੇ ਪੜ੍ਹਾਉਣਾ। ਨਾਲੇ ਤੁਸੀਂ ਜਿਹੜੀ ਆ ਰੋਜ਼ ਸ਼ਰਾਬ ਪੀਂਦੇ ਹੋ, ਇਹ ਕਿਹੜੀ ਮੁਫ਼ਤ ਆਉਂਦੀ ਹੈ? ਇਹ ਪੀਣੀ ਛੱਡ ਦਿਓ, ਕੁੜੀ ਦੀ ਪੜ੍ਹਾਈ ਜੋਗੇ ਪੈਸੇ ਆਪੇ ਬਣ ਜਾਣਗੇ। ਜਾ ਜਾ, ਐਵੇਂ ਮੂਡ ਨਾ ਖਰਾਬ ਕਰ ਮੇਰਾ। ਮੈਂ ਤੈਨੂੰ ਕਹਿ ਦਿੱਤਾ ਨਾ, ਮੈਂ ਨਹੀਂ ਪੜ੍ਹਾਉਣੀ ਕੁੜੀ। ਬਸ ਹੁਣ ਇਸ ਸੰਬੰਧ ਵਿੱਚ ਕੋਈ ਗੱਲ ਨਹੀਂ ਹੋਵੇਗੀ।
ਦੂਜੇ ਪਾਸੇ ਚੰਦਰ ਮਾਂ-ਬਾਪ ਦੀ ਸਾਰੀ ਗੱਲ ਸੁਣ ਰਹੀ ਸੀ। ਉਸ ਦੀ ਮੰਮੀ ਨੇ ਉਸ ਨੂੰ ਪੜ੍ਹਦੇ ਓਹਲੇ ਸਾਰੀ ਗੱਲ ਸੁਣਦਿਆਂ ਵੇਖ ਲਿਆ। ਉਹ ਮੂੰਹ ਅੱਖਾਂ ਸਾਫ਼ ਕਰਦੇ ਚੰਦਰ ਕੋਲ ਗਈ ਅਤੇ ਗਲਵੱਕੜੀ ਵਿੱਚ ਲਿਆ ਤੇ ਉਸ ਨੂੰ ਭਰੋਸਾ ਦਿਵਾਇਆ ਕਿ ਉਸ ਦੀ ਮਾਂ ਚੰਦਰ ਨੂੰ ਜ਼ਰੂਰ ਪੜ੍ਹਾਵੇਗੀ। ਪਰ ਚੰਦਰ ਖਾਮੋਸ਼ ਸੀ। ਉਹ ਵੀ ਆਪਣੇ ਪਿਤਾ ਰੇਸ਼ਮ ਦੇ ਇਸ ਵਿਵਹਾਰ ਤੋਂ ਦੁਖੀ ਸੀ। ਉਹ ਵੀ ਚਾਹੁੰਦੀ ਸੀ ਕਿ ਉਸ ਦੇ ਪਿਤਾ ਸ਼ਰਾਬ ਛੱਡ ਦੇਣ, ਪਰ ਉਸ ਨੂੰ ਕੋਈ ਰਾਹ ਨਹੀਂ ਸੀ ਦਿਸ ਰਿਹਾ। ਉਸ ਨੇ ਪਰਮਾਤਮਾ ਅੱਗੇ ਅਰਜ਼ੋਈ ਕੀਤੀ ਕਿ ਕੋਈ ਤਰੀਕਾ ਦੱਸੋ ਜਿਸ ਨਾਲ ਉਹ ਆਪਣੇ ਪਿਤਾ ਨੂੰ ਸ਼ਰਾਬ ਛਡਾ ਸਕੇ। ਇਸੇ ਤਰ੍ਹਾਂ ਸੋਚਦੀ ਉਹ ਸੌਂ ਗਈ। ਜਦੋਂ ਸਵੇਰੇ ਉੱਠੀ ਤਾਂ ਉਸ ਨੂੰ ਰਾਹ ਲੱਭ ਗਿਆ ਸੀ। ਉਸ ਨੇ ਅੱਜ ਉਸ ਤਰਕੀਬ 'ਤੇ ਕੰਮ ਕਰਨ ਦੀ ਸੋਚ ਲਈ। ਸ਼ਾਮ ਨੂੰ ਜਦੋਂ ਉਸ ਦਾ ਪਿਤਾ ਘਰ ਆਇਆ ਤਾਂ ਉਸ ਨੂੰ ਵੇਖਿਆ, ਉਸ ਦੇ ਆਵਾਜ਼ ਮਾਰਨ ਤੋਂ ਪਹਿਲਾਂ ਹੀ ਦੋ ਗਲਾਸ ਮੇਜ਼ 'ਤੇ ਪਏ ਸੀ ਅਤੇ ਨਾਲ ਹੀ ਨਮਕੀਨ, ਸਲਾਦ ਵੀ। ਚੰਦਨ ਵੀ ਪਿਓ ਪਾਸ ਆ ਕੇ ਬੈਠ ਗਈ। ਜਦੋਂ ਰਮੇਸ਼ ਸ਼ਰਾਬ ਦੀ ਬੋਤਲ ਖੋਲ੍ਹਣ ਲੱਗਾ ਤਾਂ ਚੰਦਨ ਨੇ ਬੋਤਲ ਆਪਣੇ ਪਿਤਾ ਦੇ ਹੱਥੋਂ ਫੜ ਲਈ ਤੇ ਖੁਦ ਗਲਾਸ ਵਿੱਚ ਸ਼ਰਾਬ ਪਾਉਣ ਲੱਗੀ। ਇਹ ਵੇਖ ਕੇ ਰਮੇਸ਼ ਹੱਕਾ-ਬੱਕਾ ਰਹਿ ਗਿਆ। ਉਸਨੇ ਚੰਦਰ ਨੂੰ ਪੁੱਛਿਆ, ਇਹ ਕੀ ਕਰ ਰਹੀ ਏਂ ਅਤੇ ਤੂੰ ਸ਼ਰਾਬ ਕਿਉਂ ਪਾ ਰਹੀ ਏਂ? ਕੁੜੀਆਂ ਅਜਿਹੇ ਕੰਮ ਨਹੀਂ ਕਰਦੀਆਂ। ਚੰਦਰ ਨੇ ਅਣਸੁਣਾ ਕਰ ਦਿੱਤਾ ਤੇ ਆਪਣੇ ਵਾਲੇ ਪਾਸੇ ਰੱਖੇ ਗਲਾਸ ਵਿੱਚ ਸ਼ਰਾਬ ਪਾਉਣੀ ਸ਼ੁਰੂ ਕਰ ਦਿੱਤੀ। ਰੇਸ਼ਮ ਨੇ ਜ਼ੋਰ ਨਾਲ ਗੁੱਸੇ ਵਿੱਚ ਕਿਹਾ, ਇਹ ਕੀ ਹੋ ਰਿਹਾ ਹੈ? ਚੰਦਰ ਬੋਲੀ, ਪਾਪਾ, ਤੁਸੀਂ ਕਹਿੰਦੇ ਹੋ ਨਾ ਸਰੂਰ ਜਿਹਾ ਆਉਂਦਾ ਹੈ, ਸਾਡੇ ਨਾਲ ਕੰਪਨੀ ਕਰਨੀ ਹੈ, ਮੈਂ ਵੀ ਤਾਂ ਵੇਖਾਂ ਚੰਗੇ ਪਾਪਾ ਨੂੰ ਸਰੂਰ ਆਉਂਦਾ ਤਾਂ ਮੈਂ ਵੀ ਆਪਣੇ ਪਾਪਾ ਨਾਲ ਮਿਲ ਕੇ ਸਰੂਰ ਬਣਾਉਂਗੀ। ਅੰਮਾ ਤਾਂ ਐਵੇਂ ਲੜਦੀ ਰਹਿੰਦੀ ਏ, ਉਸ ਨੂੰ ਕੀ ਪਤਾ ਸਰੂਰ ਕੀ ਹੁੰਦਾ, ਮੂਡ ਕਿਵੇਂ ਠੀਕ ਰਹਿੰਦਾ। ਉਸ ਨੂੰ ਤਾਂ ਬਸ ਤੁਹਾਡੀ ਤੋਂ ਵੀ ਬਹੁਤ ਐਲਰਜੀ ਹੈ। ਉਸ ਨੂੰ ਕੀ ਪਤਾ ਇਸ ਸੋਮ ਰਸ ਨੂੰ ਦੇਵਤੇ ਵੀ ਪੀਂਦੇ ਸੀ। ਪਾਪਾ, ਉਹ ਕਿਵੇਂ ਸੀ ਸਟੋਰੀ, ਮੈਂ ਭੁੱਲ ਗਈ। ਜਦੋਂ ਸਮੁੰਦਰ ਮੰਥਨ ਤੋਂ ਬਾਅਦ ਦੇਵਤਿਆਂ ਤੇ ਰਾਖਸ਼ਾਂ ਨੇ 14 ਰਤਨ ਕੱਢੇ ਸੀ, ਕੱਢਦੇ ਸਮੇਂ ਇਹ ਸੋਮਰਸ ਕੱਢਿਆ ਸੀ। ਇਹ ਗੱਲਾਂ ਸੁਣ ਰਮੇਸ਼ ਪਾਣੀ-ਪਾਣੀ ਹੋ ਗਿਆ। ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਕੀ ਭਾਣਾ ਵਰਤ ਰਿਹਾ ਹੈ। ਉਸ ਨੂੰ ਕੋਈ ਗੱਲ ਨਹੀਂ ਸੀ ਸੂਝ ਰਹੀ।
ਉਹ ਚੰਦਰ ਨਾਲ ਅੱਖ ਨਹੀਂ ਸੀ ਮਿਲਾ ਰਿਹਾ। ਚੰਦਰ ਨੇ ਫੇਰ ਟਕੋਰ ਮਾਰੀ ਤੇ ਉਸਨੇ ਵੇਖਿਆ ਲੋਹਾ ਗਰਮ ਹੈ, ਉਸ ਨੂੰ ਹੋਰ ਟੋਰਨਾ ਚਾਹੀਦਾ ਹੈ। ਉਸਨੇ ਸ਼ਰਾਬ ਦਾ ਗਿਲਾਸ ਚੁੱਕਿਆ ਅਤੇ ਆਪਣੇ ਪਾਪਾ ਦੇ ਹੱਥ ਵਿੱਚ ਫੜਾਇਆ ਤੇ ਮੁੜ ਕੇ ਆਪ ਵੀ ਸ਼ਰਾਬ ਦਾ ਗਿਲਾਸ ਹੱਥ ਵਿੱਚ ਫੜ ਲਿਆ। ਪਾਪਾ ਨੂੰ ਸੰਬੋਧਨ ਹੁੰਦੇ ਹੋਏ ਕਿਹਾ, "ਪਾਪਾ, ਚੀਅਰਸ।" ਜਿਵੇਂ ਹੀ ਚੰਦਰ ਗਲਾਸ ਮੂੰਹ ਨੂੰ ਲਗਾਇਆ, ਜ਼ੋਰ ਦੀ ਧੜਕ ਦੀ ਆਵਾਜ਼ ਆਈ। ਸ਼ਰਾਬ ਦੀ ਬੋਤਲ ਟੁੱਟ ਗਈ ਸੀ ਤੇ ਸਾਰੀ ਸ਼ਰਾਬ ਕਮਰੇ ਵਿੱਚ ਖਿੱਲਰ ਗਈ। ਉਸਦੇ ਪਿਓ ਨੇ ਫੁਰਤੀ ਨਾਲ ਚੰਦਰ ਦੇ ਹੱਥ ਤੋਂ ਸ਼ਰਾਬ ਦਾ ਗਿਲਾਸ ਫੜ ਥੱਲੇ ਜ਼ਮੀਨ 'ਤੇ ਮਾਰਿਆ ਅਤੇ ਆਪਣਾ ਗਲਾਸ ਵੀ ਭੰਨ ਦਿੱਤਾ। ਰਮੇਸ਼ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਚੰਦਰ ਨੇ ਮਨੋਂ ਪਰਮਾਤਮਾ ਦਾ ਧੰਨਵਾਦ ਕੀਤਾ ਅਤੇ ਸਾਰੀ ਸਫਾਈ ਕਰ ਆਪਣੇ ਕਮਰੇ ਵਿੱਚ ਸੌਂ ਗਈ। ਅਗਲੀ ਸਵੇਰ ਰੇਸ਼ਮ ਚੰਦਰ ਦੇ ਉੱਠਣ ਤੋਂ ਪਹਿਲਾਂ ਹੀ ਤਿਆਰ ਸੀ। ਉਸਨੇ ਚੰਦਰ ਨੂੰ ਆਵਾਜ਼ ਲਗਾਈ, "ਉੱਠ ਚੰਦਰ ਬੇਟੇ, ਚੱਲ, ਤੇਰੀ ਮੰਮੀ ਕਹਿੰਦੀ ਸੀ ਤੈਨੂੰ ਕਾਲਜ ਦਾਖਲ ਕਰਵਾਉਣਾ ਹੈ। ਚੱਲ ਬੇਟੀ, ਤਿਆਰ ਹੋ, ਮੈਂ ਤੇਰੇ ਨਾਲ ਕਾਲਜ ਜਾਂਦਾ ਹਾਂ। ਫਿਰ ਮੈਂ ਕੰਮ 'ਤੇ ਜਾਵਾਂਗਾ ਤੇ ਹੁਣ ਮੈਂ ਸ਼ਰਾਬ ਪੀਣਾ ਛੱਡ ਦਿੱਤਾ ਹੈ। ਹੁਣ ਤਾਂ ਖੁਸ਼ ਹੈ?"
ਮੇਰੇ ਬੇਟੇ ਚੰਦਰ ਤੇ ਰੂਪਾ ਕੋਲੋਂ ਇਹ ਖੁਸ਼ੀ ਸੰਭਾਲੀ ਨਹੀਂ ਸੀ ਜਾਂਦੀ। ਇਹ ਪਿਓ ਧੀ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਫਿਰ ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਫਿਰ ਮਿਲਦੇ ਹਾਂ ਜੀ ਕਿਸੇ ਹੋਰ ਪਰਿਵਾਰਿਕ ਕਹਾਣੀ ਨਾਲ। ਧੰਨਵਾਦ।